ਪਿੰਡ ਦੌਲਾ ਵਿਖੇ ਚੋਣਾਂ ਵਿੱਚ 105.5 ਸਾਲਾ ਬਾਬੇ ਨੇ ਪਾਈ ਆਪਣੀ ਵੋਟ, ਨਸ਼ੇ ਪੱਤੇ ਤੋਂ ਹੈ ਸਾਰਾ ਪਰਿਵਾਰ ਰਹਿਤ। ਪਿੰਡ ਦੌਲਾ ਵਿਖੇ ਚੋਣਾਂ ਵਿੱਚ 105.5 ਸਾਲਾ ਬਾਬੇ ਨੇ ਅੱਜ ਆਪਣੀ ਵੋਟ ਦਾ ਇਸਤੇਮਾਲ ਕੀਤਾ। ਇਸ ਮੌਕੇ ਤੇ ਬਾਬੇ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਸ ਦਾ ਨਾਮ ਨੰਦ ਸਿੰਘ ਹੈ ਅਤੇ ਉਸਨੇ ਅੱਜ ਆਪਣੀ ਵੋਟ ਦਾ ਇਸਤੇਮਾਲ ਕੀਤਾ ਹੈ। ਉਹਨਾਂ ਕਿਹਾ ਕਿ ਉਹ ਨਸ਼ੇ ਪੱਤੇ ਤੋਂ ਸਾਰਾ ਪਰਿਵਾਰ ਰਹਿਤ ਹੈ। ਉਸ ਦੇ ਹਾਵ ਭਾਵ ਦੇਖ ਕੇ ਤੁਸੀਂ ਅੰਦਾਜ਼ਾ ਨਹੀਂ ਲਗਾ ਸਕੋਗੇ ਕਿ ਬਾਬੇ ਦੀ ਉਮਰ 105.5 ਸਾਲਾ ਹੈ। ਨੌਜਵਾਨ ਮੁੰਡਿਆਂ ਨੂੰ ਵੀ ਇਹ ਬਾਬਾ ਅੱਜ ਮਾਤ ਦਿੰਦਾ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਉਹਨਾਂ ਨਾਲ ਹੋਈ ਗੱਲਬਾਤ। ਗੱਲਬਾਤ ਦੇ ਦੌਰਾਨ ਉਹਨਾਂ ਨੇ ਆਪਣੀ ਲੰਬੀ ਉਮਰ ਦਾ ਰਾਜ ਕੀ ਦੱਸਿਆ ਅਤੇ ਵੋਟ ਪਾਉਣ ਤੋਂ ਬਾਅਦ ਆਪਣੀ ਪ੍ਰਤੀਕਿਰਿਆ ਕੀ ਦਿੱਤੀ, ਆਓ ਸੁਣਦੇ ਹਾਂ ਉਹਨਾਂ ਦੀ ਹੀ ਜ਼ੁਬਾਨੀ।
ਕੀ ਹੈ ਤੁਹਾਡਾ ਜੀ?
ਨੰਦ ਸਿੰਘ।
ਕੀ ਨਾਮ ਹੈ ਜੀ?
ਨੰਦ।
ਉਮਰ ਕਿੰਨੀ ਹੈ ਤੁਹਾਡੀ ਜੀ?
5.5 ਸਾਲ ਉੱਤੇ ਹੈ।
100 ਤੋਂ ਜੀ?
ਹਾਂਜੀ, 100 ਤੋਂ।
ਵੋਟ ਪਾਇਆ ਹੈ ਤੁਸੀਂ ਆਪਦੀ?
ਵੋਟ ਪਾਇਆ ਮੈਂ ਆਪਦੇ।
ਕਿਸ ਤਰ੍ਹਾਂ ਲੱਗ ਰਿਹਾ ਜਿਹੜੀਆਂ ਵੋਟਾਂ ਪਾ ਕੇ ਆਏ ਹੋ?
ਵੋਟਾਂ ਜੀ ਬਹੁਤ ਅਮਨ ਚੈਨ ਨਾਲ ਪੈ ਰਹੀਆਂ। ਅਜੇ ਤੱਕ ਤਾਂ ਬਹੁਤ ਵਧੀਆ। ਤੇ ਵੋਟ ਮੇਰੀ ਮੁੰਡਾ ਪਵਾ ਕੇ ਆਇਆ ਮੇਰਾ।
ਪਹਿਲਾਂ ਵੀ ਤੁਸੀਂ ਵੋਟਾਂ ਪਾਉਂਦੇ ਰਹੇ ਹੋ? ਕਿੰਨਾ ਚਿਰ ਹੋ
ਪਹਿਲਾਂ ਪਾਉਂਦੇ ਨੇ ਜੀ, ਸਾਰੀ ਉਮਰ ਹੀ ਪਾਉਂਦੇ ਨੂੰ ਹੋ ਗਿਆ ਵੋਟ। ਹਾਂ, ਕੋਈ ਟਿਕਾਣਾ ਨਹੀਂ।
ਤੇ ਕਿਵੇਂ ਲੱਗ ਰਿਹਾ ਹੈ ਇਸ ਵੋਟਾਂ 'ਚ, ਕਿਵੇਂ ਲੱਗ ਰਿਹਾ ਤੁਹਾਨੂੰ?
ਵੋਟਾਂ ਨਹੀਂ ਵੇਖੋ ਹੁਣ, ਉਹ ਇਧਰ ਫਾਈਨਲ ਨੂੰ ਪਤਾ ਲੱਗੂਗਾ, ਇਹ ਜਿੱਤ ਹਾਰ ਦਾ ਕੀ ਪਤਾ ਹੁੰਦਾ।
ਜਿੱਤ ਹਾਰ ਦਾ ਤਾਂ ਰਿਜ਼ਲਟ ਆਉਣ ਤੋਂ ਬਾਅਦ ਹੀ ਪਤਾ।
ਹਾਂ। ਹਾਂ, ਉਦੋਂ ਹੀ ਪਤਾ ਲੱਗਦਾ। ਉਹ ਠੀਕ ਹੈ, ਅਮਨ ਚੈਨ ਨਾਲ ਪਈ ਦੀਆਂ।
ਉਹ ਪੈਰ ਸਾਰਾ ਸਰੀਰ ਕੰਮ ਕਰਦਾ ਤੁਹਾਡਾ?
ਅੱਛਾ ਜੀ, ਹਾਂ ਜੀ। ਇੱਕ ਮੈਂ ਕੋਈ ਨਸ਼ਾ ਨਹੀਂ ਅੱਜ ਤੱਕ ਕੀਤਾ, ਸ਼ਰਾਬ ਮੈਂ ਨਹੀਂ ਪੀਤੀ, ਮੀਟ ਮੈਂ ਨਹੀਂ ਖਾਂਦਾ, ਆਂਡਾ ਮੈਂ ਨਹੀਂ, ਮੇਰੇ ਪਰਿਵਾਰ 'ਚ ਹੀ ਨਹੀਂ। ਚਾਰ ਮੁੰਡੇ, ਚਾਰੇ ਮੁੰਡੇ, ਕੋਈ ਸਾਡੇ ਘਰ 'ਚ ਹੀ ਨਹੀਂ ਨਸ਼ਾ, ਕੋਈ ਹੈ ਨਹੀਂ ਗਾ।
ਨਾਮ ਕੀ ਹੈ ਤੁਹਾਡਾ ਜੀ?
ਨੰਦ ਸਿੰਘ।
ਕੀ ਨਾਮ ਹੈ ਜੀ?
ਨੰਦ।
ਉਮਰ ਕਿੰਨੀ ਹੈ ਤੁਹਾਡੀ ਜੀ?
5.5 ਸਾਲ ਉੱਤੇ ਹੈ।
100 ਤੋਂ ਜੀ?
ਹਾਂਜੀ, 100 ਤੋਂ।
ਵੋਟ ਪਾਇਆ ਹੈ ਤੁਸੀਂ ਆਪਦੀ?
ਵੋਟ ਪਾਇਆ ਮੈਂ ਆਪਦੇ।
ਕਿਸ ਤਰ੍ਹਾਂ ਲੱਗ ਰਿਹਾ ਜਿਹੜੀਆਂ ਵੋਟਾਂ ਪਾ ਕੇ ਆਏ ਹੋ?
ਵੋਟਾਂ ਜੀ ਬਹੁਤ ਅਮਨ ਚੈਨ ਨਾਲ ਪੈ ਰਹੀਆਂ। ਅਜੇ ਤੱਕ ਤਾਂ ਬਹੁਤ ਵਧੀਆ। ਤੇ ਵੋਟ ਮੇਰੀ ਮੁੰਡਾ ਪਵਾ ਕੇ ਆਇਆ ਮੇਰਾ।
ਪਹਿਲਾਂ ਵੀ ਤੁਸੀਂ ਵੋਟਾਂ ਪਾਉਂਦੇ ਰਹੇ ਹੋ? ਕਿੰਨਾ ਚਿਰ ਹੋ
ਪਹਿਲਾਂ ਪਾਉਂਦੇ ਨੇ ਜੀ, ਸਾਰੀ ਉਮਰ ਹੀ ਪਾਉਂਦੇ ਨੂੰ ਹੋ ਗਿਆ ਵੋਟ।
ਹਾਂ, ਕੋਈ ਟਿਕਾਣਾ ਨਹੀਂ।
ਤੇ ਕਿਵੇਂ ਕਿਵੇਂ ਲੱਗ ਰਿਹਾ ਹੈ ਇਸ ਵੋਟਾਂ 'ਚ, ਕਿਵੇਂ ਲੱਗ ਰਿਹਾ ਤੁਹਾਨੂੰ?
ਵੋਟਾਂ ਨਹੀਂ ਵੇਖੋ ਹੁਣ, ਉਹ ਇਧਰ ਫਾਈਨਲ ਨੂੰ ਪਤਾ ਲੱਗੂਗਾ ਇਹ ਜਿੱਤ ਹਾਰ ਦਾ ਕੀ ਪਤਾ ਹੁੰਦਾ।
ਜਿੱਤ ਹਾਰ ਦਾ ਤਾਂ ਰਿਜ਼ਲਟ ਆਉਣ ਤੋਂ ਬਾਅਦ ਹੀ ਪਤਾ
ਹਾਂ। ਹਾਂ, ਉਦੋਂ ਹੀ ਪਤਾ ਲੱਗਦਾ। ਉਹ ਠੀਕ ਹੈ, ਅਮਨ ਚੈਨ ਨਾਲ ਪਈ ਦੀਆਂ।
ਹੱਥ ਪੈਰ ਸਾਰਾ ਸਰੀਰ ਕੰਮ ਕਰਦਾ ਤੁਹਾਡਾ?
ਅੱਛਾ ਜੀ, ਹਾਂ, ਇੱਕ ਮੈਂ ਕੋਈ ਨਸ਼ਾ ਨਹੀਂ ਅੱਜ ਤੱਕ ਕੀਤਾ, ਸ਼ਰਾਬ ਮੈਂ ਨਹੀਂ ਪੀਤੀ, ਮੀਟ ਮੈਂ ਨਹੀਂ ਖਾਂਦਾ, ਆਂਡਾ ਮੈਂ ਨਹੀਂ, ਮੇਰੇ ਪਰਿਵਾਰ 'ਚ ਹੀ ਨਹੀਂ। ਚਾਰ ਮੁੰਡੇ, ਚਾਰੇ ਮੁੰਡਾ, ਕੋਈ ਸਾਡੇ ਘਰ 'ਚ ਹੀ ਨਹੀਂ ਨਸ਼ਾ, ਕੋਈ ਹੈ ਨਹੀਂ ਗਾ।